ਕਿਸਾਨ ਭਰਾਵੋ, ਜਿਹੜੀ ਤੁਹਾਨੂੰ ਜੀਰੀ ਦਿਖਾ ਰਿਹਾ, ਦੇਖੋ, ਆਹ ਦੇਖੋ, ਇਹ ਸਾਰੀ ਉੱਪਰੋਂ ਮੱਚੀ ਪਈ ਆ, ਤੁਹਾਨੂੰ ਦਿਖ ਰਹੀ ਆ ਸਕਰੀਨ ਦੇ ਵਿੱਚ। ਇਹ ਕਾਹਦੇ ਕਾਰਨ ਮੱਚੀ ਆ, ਕਿਉਂ ਮੱਚੀ ਆ ਇਹ? ਇਹ ਤਕਰੀਬਨ ਐ ਇਹਨੂੰ ਲੰਘ ਗਈ, ਕਾਫੀ ਕਿੱਲੇ ਮੱਚੇ ਹੋਏ ਨੇ। ਇਹ ਤੁਹਾਨੂੰ ਦੱਸਦੇ ਆ, ਸਾਡੇ ਕਿਸਾਨ ਭਰਾ ਖੜੇ ਨੇ ਇੱਧਰ, ਉਹਨਾਂ ਤੋਂ ਪੁੱਛਦੇ ਆ ਵੀ ਕਿਉਂ ਮੱਚੀ ਆ ਇਹ। ਇਹ ਸਾਡੇ ਕਿਸਾਨ ਖੜੇ ਨੇ ਖੇਤਾਂ ਵਾਲੇ, ਜਿਨ੍ਹਾਂ ਦੀ ਖੇਤਾਂ ਦੇ ਵਿੱਚ ਮਤਲਬ ਇਸ ਧੂਏ ਕਾਰਨ ਨੁਕਸਾਨ ਕਰ ਰਹੇ ਨੇ, ਦੱਸਣਗੇ ਤੁਹਾਨੂੰ। ਹਾਂ ਜੀ ਤਾਇਆ ਜੀ, ਇਹ ਜੀਰੀ ਕਾਹਦੇ ਕਾਰਨ ਇਹ ਹੋਈ ਆ ਤੁਹਾਡੀ?
ਇਹ ਸਾਡੀ ਮਤਲਬ ਗਵਾਂਢ 'ਚ ਉਰੇ ਭੱਠਾ ਲੱਗ ਰਿਹਾ ਹੈ।
ਅੱਛਾ ਜੀ।
ਉਹ ਭੱਠੇ 'ਚੋਂ ਮਤਲਬ ਧੂੰਆਂ ਆਉਂਦਾ ਹੈ। ਉਹ ਪਤਾ ਨਹੀਂ ਕਿਹੜਾ ਕੈਮੀਕਲ ਪਾਉਂਦੇ ਨੇ।
ਅੱਛਾ ਜੀ। ਅੱਛਾ ਜੀ।
ਸਾਡੀ ਆਹ 2-4 ਦਿਨਾਂ 'ਚ ਜੀਰੀ ਪੱਟੀ ਮੇਸ ਕਰਤੀ ਅਤੇ ਇਹ ਘੱਟੋ ਘੱਟ 10-15 ਕਿੱਲੇ ਤਾਂ ਉਰੇ ਜਮੀ ਤਬਾਹ ਕਰਤੇ।
ਠੀਕ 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 ਆ ਜੀ, ਠੀਕ ਆ। ਠੀਕ ਆ ਜੀ। ਅੱਛਾ ਜੀ, ਇਹ ਅਗਲੇ ਤੁਹਾਡੀ ਵੀ ਹੋਈ ਆ ਬਈ?
ਹਾਂ ਜੀ, ਸਾਡੇ ਵੀ ਆਹ ਤੇ ਮੇਰਾ ਜੀ ਇਹ 1.5 ਕਿੱਲਾ ਸੀ, ਜਮੀ ਫੂਕਤਾ, ਪਤਾ ਨਹੀਂ ਕੀ ਪਈ।
ਕੈ ਕਿੱਲੇ ਨੇ ਤੇਰੇ? ਅੱਛਾ, ਤੁਹਾਡਾ ਜੀ?
ਸਾਡੇ ਜੀ 2 ਕਿੱਲੇ ਨੇ, ਜਮੀ ਫੂਕਤੇ।
ਅੱਛਾ, ਇਹ ਸਾਰੇ ਕਿਸਾਨ ਭਰਾ ਖੜੇ ਨੇ ਭਰਾਵੋ, ਜਿਨ੍ਹਾਂ ਦੀ ਜੀਰੀ ਦਾ ਇਹ ਧੂਏ ਨੇ ਨੁਕਸਾਨ ਕੀਤਾ ਹੈਗਾ। ਇਸ ਕਰਕੇ ਬਾਕੀ ਜਿਨ੍ਹਾਂ ਨੇ ਬਾਹਤੀ ਇਸ ਧੂਏ ਕਰਕੇ, ਉਹ ਵੀ ਤੁਹਾਨੂੰ ਕਿਸਾਨ ਦੱਸੂਗਾ। ਦੱਸੋ ਜੀ।
ਸਾਡੇ 4 ਕਿੱਲੇ ਨੇ ਜੀ, ਇੱਕ ਕਿੱਲਾ ਹਰ ਕੇ ਵਾਹ ਕੇ ਦੁਬਾਰਾ ਲਗਾਇਆ ਜੀ।
ਠੀਕ ਠੀਕ ਹੈ ਜੀ।
ਉਹ ਚਾਰੇ ਹਲੇ ਬੇਕਾਰ ਹੀ ਖੜੇ ਨੇ ਜੀ।
ਇਹ ਵੀ ਧੂਏ ਕਾਰਨ ਮੱਚੇ ਨੇ ਜੀ?
ਹਾਂ ਹਾਂ ਜੀ।
ਇਹ ਦੇਖੋ, ਧੂਏ ਦਾ ਕਾਰਨ ਇਹ ਹੈ ਜੀ, ਧੂੰਆਂ ਇੱਥੋਂ ਪੁਰਾ ਚੱਲਣ ਕਰਕੇ ਥੱਲੇ ਡਿੱਗਦਾ ਹੈਗਾ। ਥੱਲੇ ਡਿੱਗਣ ਕਰਕੇ ਇਹ ਜਿੱਥੇ ਜਿੱਥੇ ਕੱਚੀ ਕੱਚੀ ਫਸਲ ਆ ਜਿਹੜੀ, ਜਿਵੇਂ ਚਰੀ ਹੋਈ ਜਾਂ ਮਤਲਬ ਜੀਰੀ ਹੋਈ, ਉਹ ਗੋਭਾਂ ਨੇ ਜਿਹੜੀਆਂ, ਉਹਨਾਂ ਨੂੰ ਮਚਾਉਂਦਾ ਇਹ ਧੂੰਆਂ। ਆਹ ਤੁਹਾਨੂੰ ਚਰੀ ਵੀ ਦਿਖਾਉਣਾ ਇੱਕ ਵਾਰੀ, ਆਹ ਦੇਖੋ, ਆਹ ਚਰੀ ਵੀ ਇਸੇ ਨਾਲ ਹੀ ਮੱਚੀ ਹੋਈ ਆ, ਕਿਉਂਕਿ ਇਹਦੇ ਕੱਚੇ ਪੱਤੇ ਨੇ ਜਿਹੜੇ ਉਹ ਮੱਚਦੇ ਨੇ। ਤਾਂ ਕਰਕੇ ਇਹਦਾ ਕੋਈ ਤੁਸੀਂ ਭੱਠੇ ਵਾਲਿਆਂ ਤੋਂ ਕੋਈ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ, ਕਰਦੇ ਹਾਂ ਜੀ।
ਅੱਛਾ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਉਹ?
ਨੁਕਸਾਨ ਹੈ ਮੰਨ ਲਓ ਜੀ ਵੀ ਕਿੱਲੇ ਦਾ ਲੱਖ ਦਾ ਹੀ ਹੋ ਗਿਆ ਸਿੱਧਾ।
ਹਾਂ, ਇਹ ਦੇਖੋ ਜੀ, ਕਿਸਾਨ ਦੱਸ ਰਹੇ ਨੇ ਵੀ ਸਾਡਾ 1 ਲੱਖ ਰੁਪਏ ਦਾ ਨੁਕਸਾਨ ਕਿੱਲੇ ਮਗਰ ਤਕਰੀਬਨ ਹੋਇਆ ਹੈਗਾ। ਹੁਣ ਜੀਰੀ ਜੇ ਵਾਹ ਕੇ ਦੁਬਾਰੇ ਲਾਉਣੀ ਪਊਗੀ ਤਾਂ ਉਹ 'ਤੇ ਲੇਬਰ ਵੀ ਲੱਗੂ, ਬਾਕੀ ਖਰਚੇ ਹੋਰ ਆਉਣਗੇ। ਕਿਸਾਨ ਭਰਾਵੋ, ਪਹਿਲੀ ਕਿਸਾਨ ਦਾ ਲੱਕ ਟੁੱਟਿਆ ਪਿਆ। ਇਹ ਸਾਡੇ ਪੰਚਾਇਤ ਮੈਂਬਰ ਜੀ ਨੇ। ਹਾਂਜੀ ਮੈਂਬਰ ਸਾਹਿਬ, ਤੁਸੀਂ ਨੇ ਜੀਰੀ ਕਿਹੜੇ ਹਿਸਾਬ ਨਾਲ ਦੇਖੀ ਜੀ ਡਿੱਗੀ ਮੱਚੀ ਹੋਈ?
ਹਾਂਜੀ, ਦੇਖੋ ਜੀ, ਮੈਂ ਜੋ ਦੇਖਿਆ ਹੈਗਾ ਉਹ ਸਾਰਾ ਜਿਹੜੀ ਇਹ ਸਾਰੀ ਪੱਟੀ ਹੈ, ਇਹ ਬਿਲਕੁਲ ਮਤਲਬ ਅੱਗੇ ਫਸਲ ਨਹੀਂ ਉਹ ਹੋ ਸਕਦੀ ਜੀ, ਝੋਨਾ ਇਸ ਤਰ੍ਹਾਂ ਨਹੀਂ ਹੋ ਸਕਦਾ ਤੇ ਅੱਗੇ ਦੁਬਾਰਾ ਲੱਗੂ ਤਾਂ ਉਹਨਾਂ ਨਿਕਲਣਾ ਨਹੀਂ। ਤੇ ਇਸ ਤਾਂ ਇਹੀ ਆ ਵੀ ਪਿੰਡ ਵਾਸੀਆਂ ਦੇ ਨਾਲ ਆ, ਜੋ ਵੀ ਆਪਣਾ ਇਹ ਕਿਸੇ ਨੇ ਕੋਈ ਉਹ ਕਰਿਆ, ਪ੍ਰਦੂਸ਼ਣ ਬੋਰਡ ਇਹਦਾ ਕੰਟਰੋਲ ਕਰੇ ਤੇ ਜਿਹੜਾ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਅੱਛਾ, ਠੀਕ ਹੈ ਜੀ। ਅੱਛਾ ਜੀ, ਇਹ ਆਪਣੇ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਤੁਸੀਂ ਨੇ ਉਰੇ ਪਹੁੰਚੇ ਹੋ ਤੁਸੀਂ ਇਹ ਕਿਸਾਨਾਂ ਦੇ ਫਸਲ ਦੇ ਖੇਤ ਦੇ ਵਿੱਚ, ਤੁਹਾਨੂੰ ਕੀ ਲੱਗਿਆ ਵੀ ਕਾਹਦੇ ਕਾਰਨ ਮੱਚੀ ਹੈ ਇਹ?
ਇਹ ਮੈਂ ਸਾਰੇ ਦੇਖ ਕੇ ਆਇਆ ਜੀ।
ਅੱਛਾ ਜੀ, ਮਾੜਾ ਉੱਚਾ ਬੋਲੋ, ਮਾੜਾ ਉੱਚਾ ਬੋਲੋ।
20-25 ਕਿੱਲਿਆਂ ਦਾ ਗੇੜਾ ਇਹ ਸਾਰੀ। 20-25 ਕਿੱਲਿਆਂ ਦਾ ਗੇੜਾ, ਮੈਂ ਸਾਰੇ ਗੇੜਾ ਮਾਰ ਕੇ ਆਇਆ, ਦੇਖ ਕੇ ਆਇਆ। ਇਹ ਕਿਹੜਾ ਭੱਠੇ ਦਾ ਧੂੰਆਂ ਗਾ, ਇਹ ਥੱਲੇ ਡਿੱਗ ਰਿਹਾ ਜੀਰੀ ਤੇ।
ਅੱਛਾ,
ਹੁਣ ਵੀ ਥੱਲੇ ਡਿੱਗ ਰਿਹਾ, ਜੀਰੀ ਦੇ ਉੱਤੋਂ ਸਾਰੇ ਪੱਤੇ ਮੱਚ ਗਏ। ਵੀ ਇਹਦੇ ਨਾਲ ਤਾਂ ਕਿਸਾਨ ਤਾਂ ਪਹਿਲਾਂ ਹੀ ਕਰਜ਼ਈ ਨੇ ਮਾਰੇ ਪਏ ਨੇ, ਉਹਦੇ ਕਰਜ਼ੇ ਦੇ ਵੀ ਹੁਣ ਕਿਸਾਨਾਂ ਦਾ ਤਾਂ ਲੱਕ ਟੁੱਟਿਆ ਪਿਆ।
ਠੀਕ ਹੈ ਜੀ,
ਬਣਦਾ ਸਰਕਾਰ ਇਹਨਾਂ ਤੋਂ, ਭੱਠੇ ਵਾਲਿਆਂ ਤੋਂ ਇਹਨਾਂ ਨੂੰ ਮੁਆਵਜ਼ਾ ਦਵਾਵੇ ਜੀ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਠੀਕ ਹੈ ਜੀ। ਇਹ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ। ਹਾਂ ਵੀ ਗੱਗੀ, ਤੁਹਾਡੀ ਵੀ ਜੀਰੀ ਖਰਾਬ ਹੋਈ ਆ?
ਅਸੀਂ ਨਗਰ ਦੇ ਨਾਲ ਆ।
ਹਾਂਜੀ, ਆਪਣੇ 3 ਕਿੱਲੇ ਖਰਾਬ ਹੋ ਗਏ ਜੀ, ਜਮੀ ਉੱਤੋਂ ਫੂਕ ਤੇ ਜੀ।
ਅੱਛਾ, ਠੀਕ ਹੈ ਜੀ।
ਹਾਂ, ਸਾਨੂੰ ਬਸ ਬੇਨਤੀ ਹੈ ਜੀ, ਸਰਕਾਰ ਕੁਛ ਕਰੇ ਜੀ।
ਦੇਖੋ ਜੀ, ਆਹ ਸਿਰੇ ਤੱਕ ਤੁਹਾਨੂੰ ਮੈਂ ਦਿਖਾ ਰਿਹਾ, ਸਿਰੇ ਤੱਕ ਜਾਣੀ ਲਾਈਨ ਜਾਂਦੀ ਆ, ਜਿੱਥੋਂ ਜਿੱਥੋਂ ਦੀ ਧੂੰਆਂ ਜਾਂਦਾ ਉੱਥੇ ਉੱਥੇ ਸਾਰੀ ਜੀਰੀ ਦੇ ਉੱਪਰੋਂ ਪੱਤੇ ਮਚਾ ਕੇ, ਮਤਲਬ ਚਰੀਆਂ ਦੇ, ਫਸਲਾਂ ਦੇ, ਬਾਕੀਆਂ ਦੇ ਵੀ ਜਿਹੜੇ ਨਾਰਮਲ ਪੱਤੇ ਨੇ ਉਹ ਮੱਚ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।